ਸ਼ਰਮਾ ਪੈਰਾਗਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਖਿਡਾਰੀ ਜਿਨੇ ਇੰਟਰਨੈਸ਼ਨਲ 18 ਮੈਡਲ ਤੇ ਨੈਸ਼ਨਲ ਦਾ ਪਤਾ ਹੀ ਨਹੀਂ ਕਿੰਨੇ ਮੈਡਲ ਜਿੱਤੇ ਹੋਣ ਹਲੇ ਪੰਜਾਬ ਦੇ ਵਿੱਚ ਐਸੇ ਹੋਣਗੇ ਜਿਹੜੇ ਖੇਡਾਂ ਖੇੜਦੇ ਹੋਣਗੇ ਜਾਂ ਖੇਡਾਂ ਖੇੜਨੇ ਚਾਹੁੰਦੇ ਹੋਣਗੇ ਜੇ ਸਰਕਾਰਾਂ ਉਹਨਾਂ ਦਾ ਸਾਥ ਦੇਣਗੀਆਂ ਉਹਨਾਂ ਦਾ ਹੱਕ ਦੇਣਗੀਆਂ ਤਾਂ ਉਹ ਖਿਡਾਰੀ ਸੋਚ ਕੇ ਦੇਖੋ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇੰਡੀਆ ਇੰਡੀਆ ਭਾਰਤ ਦੇਸ਼ ਦਾ ਨਾਮ ਕਿੱਥੇ ਤੱਕ ਬੁਲਉਂਦੀਆਂ ਤੱਕ ਲੈ ਕੇ ਜਾਣਗੇ ਆਪਣਾ ਹਰ ਝੁਕਾ ਕੇ ਕਿਸੇ ਦਾ ਧੰਨਵਾਦ ਕਰਨਾ ਚਾਹੂੰਗਾ ਤਾਂ ਉਹ ਹੈ ਮੇਰੇ ਪੰਜਾਬ ਦਾ ਮੇਰੇ ਲੁਧਿਆਣੇ ਦਾ ਮੇਰੇ ਖੰਨੇ ਦਾ মিডিਆ ਉਹ মিডিਆ ਜਿਨੇ ਤਰੁੰਦੀ ਆਵਾਜ਼ ਜਿੱਥੇ ਤੱਕ ਪਹੁੰਚਾਣੀ ਚਾਹੀਦੀ ਸੀ ਉਹ ਪਹੁੰਚਾਈ ਉਹ মিডিਆ ਜਿਹੜਾ ਲੋਕਤੰਤਰ ਦੀ ਆਵਾਜ਼ ਹੈ ਉਹ মিডিਆ ਜਿਹੜਾ ਕਹਿੰਦੇ ਡੈਮੋਕ੍ਰੇਸੀ ਦੀ ਚੌਕੀ ਲੱਖ ਹੈ ਵੀ ਪਲੇ ਦੀ ਨੀਤੇਰ ਨੇ ਦੇ ਬੇਟਾ ਦੀਗਾ ਗੁਰੂ ਪਾਜੀ ਜੀ ਨੂੰ ਲੈ ਕੇ ਸੋ ਅੱਜ ਦਿਲੋਂਤਾ ਨਮਾਜ਼ ਕਰਦਾ ਕਿ ਮੈਨੂੰ ਇੱਕ ਆਊਟਸੋਰਸਡ ਹੈ ਛੋਟੀ ਜੀ ਨੌਕਰੀ ਖੰਨਾ ਵਿਖੇ ਨਗਰ ਕੌਂਸਲਰ ਦੇ ਵਿੱਚ ਕਲੈਰੀਕਲ ਪੋਸ ਦਿੱਤੀ ਗਈ ਹੈ ਜੀ ਬਾਈਕੀ ਮੈਨੂੰ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲੈਰੀਕਲ ਪੋਸਟ ਤੇ ਭਰਤੀ ਕੀਤਾ ਗਿਆ ਜੋ ਮੈਂ ਕੱਲ ਜੋਇਨ ਕਰ ਦਿੱਤੇ ਆਂ ਔਰ ਅੱਜ ਮੈਨੂੰ ਮੈਂ ਏਡੀਸੀ ਤੇ ਡੀਸੀ ਮੈਨਮ ਦਾ ਦਿਲੋਂ ਧੰਨਵਾਦ ਕਰਨਾ ਆ ਕਿ ਤੁਸੀਂ ਮੇਰੇ ਗਰੀਬ ਤੇ ਆਪਣਾ ਹੱਥ ਰੱਖਿਆ ਸਭ ਤੋਂ ਪਹਿਲਾਂ ਮੇਰਾ ਨਾਮ ਤਰੁਣ ਚਰਮਾ ਜੀ ਮੈਂ ਪਿਛਲੇ ਦਿਨੀ ਇੱਥੇ ਧਰਨੇ ਤੇ ਬੈਠਾ ਸੀਗਾ ਗੁਰੂ ਭਾਜੀ ਨੂੰ ਲੈ ਕੇ ਸੋ ਅੱਜ ਦਿਲੋਂ ਤਾਂ ਨਮਾਜ਼ ਕਰਦਾ ਕਿ ਮੈਨੂੰ ਇੱਕ ਆਊਟਸੋਰਸਡ ਹੈ ਛੋਟੀ ਜੀ ਨੌਕਰੀ ਖੰਨਾ ਵਿਖੇ ਨਗਰ ਕੌਂਸਲਰ ਦੇ ਵਿੱਚ ਕਲੈਰੀਕਲ ਪੋਸਟ ਦਿੱਤੀ ਗਈ ਹੈ ਜੋ ਏਡੀਸੀ ਦਾ ਬੀਸੀ ਦਾ ਬੋਰ ਐਮਐਲਏ ਔਰ ਖੰਨਾ ਦੇ ਪ੍ਰਸ਼ਾਸਨ ਮਤਲਬ ਮੈਨੂੰ ਨਿਯੁਕਤ ਕੀਤਾ ਗਿਆ ਸੋ ਦਿਲੋਂ ਤਾਂ ਨਮਾਜ਼ ਕਰਦਾ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੁਡੇ ਸਾਰਿਆਂ ਦੇ ਚੈਨਲ ਦਾ ਮਾਦਮ ਰਹੀ। ਸੋ ਦਿਲੋਂ ਧੰਨਵਾਦ ਤੁਹਾਡਾ ਪ੍ਰੈਸ ਮੀਡੀਆ ਦਾ ਕਿ ਤੁਸੀਂ ਸੱਚਾਈ ਦਿਖਾਈ ਤੇ ਮੇਰੀ ਆਵਾਜ਼ ਨੂੰ ਬੁਲੰਦ ਕਰਕੇ ਅੱਜ ਮੇਰਾ ਹੱਕ ਦਵਾਨ ਚ ਮੇਰਾ ਸਾਥ ਦਿੱਤਾ। ਸੋ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਦਿਆਂ। ਚਾਹੇ ਪ੍ਰੈਸ ਮੀਡੀਆ ਹੈ, ਚਾਹੇ ਇਲੈਕਟ੍ਰਿਕ ਮੀਡੀਆ ਹੈ। ਤੁਹਾਨੂੰ ਕੀ ਕੀ ਨੌਕਰੀ ਤੁਹਾਨੂੰ ਮਿਲੀ? ਜੀ ਭਾਈ ਜੀ ਮੈਨੂੰ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲੈਰੀਕਲ ਪੋਸਟ ਤੇ ਭਰਤੀ ਕੀਤਾ ਗਿਆ ਹੈ ਜੋ ਮੈਂ ਕੱਲ ਜੁਆਇਨ ਕਰ ਚੁੱਕਿਆ। ਔਰ ਅੱਜ ਮੈਨੂੰ ਮੈਂ ਏਡੀਸੀ ਤੇ ਡੀਸੀ ਮੈਡਮ ਦਾ ਦਿਲੋਂ ਧੰਨਵਾਦ ਕਰਨਾ ਆ ਕਿ ਤੁਸੀਂ ਮੇਰੇ ਗਰੀਬ ਤੇ ਆਪਣਾ ਹੱਥ ਰੱਖਿਆ ਤਰੁ ਕਿਵੇਂ ਦੇ ਦਿਓ 18 ਮੈਡਲ ਜਿੱਤੇ ਪਰ ਇੰਨੇ ਸਾਲ ਲੱਗ ਗਏ ਸਰਕਾਰਾਂ ਬਦਲੀਆਂ ਗਈਆਂ ਪਰ ਨੌਕਰੀ ਦਾ ਤੁਹਾਡਾ ਤੁਸੀਂ ਜਾਂਦੇ ਹਰ ਇੱਕ ਮੁੱਖ ਮੰਤਰੀਆਂ ਤੁਹਾਡੇ ਦਰਵਾਜ਼ਾ ਕਰਗਾਇਆ ਪਰ ਹੁਣ ਜਾ ਕੇ ਨਹੀਂ ਲੇਟ ਮੀਤਿਆ ਨਾ ਵੀ ਤੁਹਾਡੇ ਨਾਲ ਤਰਨ ਬੈਠੇ ਸੀਗੇ ਜੀ ਦੇਖੋ ਕਹਿੰਦੇ ਨਾ ਕਿ ਦੇਰ ਆਇ ਦਰੂਸਾਏ ਸੋ ਮੈਂ ਇਹ ਸਮਝੂਗਾ ਕਿ ਅੱਜ ਮੇਰਾ ਲੱਕੀ ਦਿਨ ਹੈ ਅੱਜ ਮੇਰੇ ਉਸ ਬਾਪ ਦਾ ਸੁਪਨਾ ਪੂਰਾ ਹੋ ਗਿਆ ਜਿਹੜਾ ਇਹ ਦੁਨੀਆ ਨੂੰ ਜਾਂਦੇ ਜਾਂਦੇ ਇਹ ਅੱਖਾਂ 'ਚ ਸਪਨਾ ਲੱਗਿਆ ਕਿ ਮੇਰੇ ਪੁੱਤ ਨੂੰ ਸਰਕਾਰੀ ਨੌਕਰੀ ਮਿਲੂਗੀ। ਸੋ ਮੈਂ ਦਿਲੋਂ ਤਨਮਾਤ ਕਰਦਾ ਪ੍ਰਸ਼ਾਸਨ ਦਾ ਖੰਨੇ ਦੀ ਪੂਰੇ ਪੰਜਾਬ ਦੇ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਪੈਲ ਦੇ ਆਧਾਰ 'ਤੇ। ਕਿੰਨੀ ਕਿ ਖੁਸ਼ੀ ਅੱਜ ਮਹਿਸੂਸ ਹੋ ਰਹੀ ਤੁਹਾਨੂੰ ਅੱਜ। ਤੁਹਾਨੂੰ ਦੱਸ ਨਹੀਂ ਰਕਦਾ ਅੱਖਾਂ ਭਰੀਆਂ ਆਈਆਂ ਨੇ ਤੇ ਇੱਕ ਅਰਦਾਸ ਹੈ। ਕੀ ਰੱਬ ਸਭ ਨੂੰ ਖੁਸ਼ੀਆਂ ਦੇਵੇ ਜਿਵੇਂ ਅੱਜ ਮੈਨੂੰ ਦਿੱਤੀ ਹੈ ਦੇਖੋ ਮੈਂ ਹਮੇਸ਼ਾ ਕਹਿੰਨਾ ਮੈਂ ਹਮੇਸ਼ਾ ਕਹਿੰਨਾ ਕਿ ਦਿਲ ਦੁੱਖਾ ਹੈ ਲੇਕਿਨ ਟੂਟਾ ਤਾਂ ਨਹੀਂ ਹੈ ਉਮੀਦ ਦਾ ਦਮਨ ਛੂਟਾ ਤਾਂ ਨਹੀਂ ਹੈ ਤਰຸນ ਸ਼ਰਮਾ ਪੈਰਾ ਕਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਖਿਡਾਰੀ ਜਿਨੇ ਇੰਟਰਨੈਸ਼ਨਲ 18 ਮੈਡਲ ਤੇ ਨੈਸ਼ਨਲ ਦਾ ਪਤਾ ਹੀ ਨਹੀਂ ਕਿੰਨੇ ਮੈਡਲ ਜਿੱਤੇ ਹੋਣ ਜਿਹੜਾ ਇੰਸਪੀਰੇਸ਼ਨ ਹੋਵੇ ਪੰਜਾਬ ਦੇ ਯੁਵਾਵਾਂ ਲਈ ਰੋਲ ਮਾਡਲ ਹੋਵੇ ਉਸ ਨੌਜਵਾਨ ਨੂੰ ਕਈ ਸਾਲਾਂ ਬਾਅਦ ਸਰਕਾਰਾਂ ਬਦਲਦੀਆਂ ਗਈਆਂ ਕਈ ਆਈਆਂ ਕਈ ਗਈਆਂ ਤੱਕੇ ਖਾਣੇ ਪਏ ਆਪਣੇ ਆਪਣੇ ਹੱਕ ਸੱਚ ਲਈ ਲੜਨਾ ਪਿਆ ਲੇਕਿਨ ਅੱਜ ਇਹ ਲੜਾਈ ਮੈਂ ਇਸ ਲੜਾਈ ਨੂੰ ਲੜਾਈ ਮੈਂ ਜਿੱਤ ਹਾਰ ਨਹੀਂ ਕਹਾਂਗਾ ਮੈਂ ਹੱਕ ਸੱਚ ਦੀ ਲੜਾਈ ਕਹਾਗਾ ਔਰ ਇਹ ਹੱਕ ਸੱਚ ਦੀ ਲੜਾਈ ਜਿਹੜਾ ਤਰुण ਨੂੰ ਹੱਕ ਮਿਲਿਆ ਵੈ ਇਹ ਨੌਕਰੀ ਜਿਹੜੀ ਉਹਨੂੰ ਆਊਟਸੋਰਸ ਤੇ ਸਰਕਾਰੀ ਨੌਕਰੀ ਨਹੀਂ ਦੋਸਤ ਆਊਟਸੋਰਸ ਤੇ ਉਹਨੂੰ ਨੌਕਰੀ ਦਿੱਤੀ ਗਈ ਹੈ ਨਗਰ ਨਿਗਮ ਖੰਨਾਵੱਲੋ ਦਿੱਤੀ ਗਈ ਹੈ ਡੀਸੀ ਰੇਟਾਂ ਤੇ ਦਿੱਤੀ ਗਈ ਹੈ ਜੋ ਸੱਚ ਹੈ ਮੈਂ মিডিਏ ਸਾਹਮਣੇ ਪਹਿਲਾਂ ਤਾਂ ਬਿਆਨ ਕਰਾਂਗਾ ਔਰ ਦੂਸਰੀ ਗੱਲ ਜਿਵੇਂ ਕਿ ਤਰुण ਨੇ ਕਿਹਾ ਦੇਰ ਆਏ ਦਰੋਸਤ ਹੈ ਮੈਂ ਧੰਨਵਾਦ ਬਣਾਦਾ ਕਰਨਾ ਚਾਹਾਂਗਾ ਮੌਜੂਦਾ ਸਰਕਾਰ ਦਾ ਭਗਵੰਤ ਮਾਨ ਦਾ ਮੀਤਾਇਰ ਦਾ ਡੀਸੀ ਸਾਹਿਬ ਦਾ ਏਡੀਸੀ ਸਾਹਿਬ ਦਾ ਖੰਨਾ ਪ੍ਰਸ਼ਾਸਨ ਦਾ ਔਰ ਸਭ ਤੋਂ ਪਹਿਲੇ ਜੇ ਮੈਂ ਆਪਣਾ ਸਿਰ ਝੁਕਾ ਕੇ ਕਿਸੇ ਦਾ ਧੰਨਵਾਦ ਕਰਨਾ ਚਾਹਾਂਗਾ ਤਾਂ ਉਹ ਹੈ ਮੇਰੇ ਪੰਜਾਬ ਦਾ ਮੇਰੇ ਲੁਧਿਆਣੇ ਦਾ ਮੇਰੇ ਖੰਨੇ ਦਾ ਮੀਡੀਆ ਉਹ ਮੀਡੀਆ ਜਿਨੇ ਤਰੁੰਦੀ ਆਵਾਜ਼ ਜਿੱਥੇ ਤੱਕ ਪਹੁੰਚਾਣੀ ਚਾਹੀਦੀ ਸੀ ਉਹ ਪੰਚਾਈ ਉਹ ਮੀਡੀਆ ਜਿਹੜਾ ਲੋਕਤੰਤਰ ਦੀ ਆਵਾਜ਼ ਹੈ ਉਹ ਮੀਡੀਆ ਜਿਹੜਾ ਕਹਿੰਦੇ ਡੈਮੋਕ੍ਰੇਸੀ ਦੀ ਚੌਥੀ ਲੱਤ ਹੈ ਉਹ ਮੀਡੀਆ ਜਿਹੜਾ ਅੱਜ ਵੀ ਲੋਕਾਂ ਦੇ ਹੱਕ ਸੱਚਾਂ ਲਈ ਖੜਾ ਹੈ ਤਰुण ਦਾ ਹੱਕ ਦਲਾਨ ਦੇ ਵਿੱਚ ਜੋ ਯੋਗਦਾਨ ਮੀਡੀਆ ਨੇ ਨਿਭਾਇਆ ਹੈ ਮੈਂ ਨਹੀਂ ਸਮਝਦਾ ਕਿਸੇ ਹੋਰ ਨੇ ਨਿਭਾਇਆ ਹੈ ਮੈਂ ਇੱਕੋ ਗੱਲ ਕਹਿਣਾ ਕਿ ਤਰुण ਵਰਗੇ ਲੱਖਾਂ ਨੌਜਵਾਨ ਹਲੇ ਪੰਜਾਬ ਦੇ ਵਿੱਚ ਐਸੇ ਹੋਣਗੇ ਜਿਹੜੇ ਖੇਡਾਂ ਖੇੜਦੇ ਹੋਣਗੇ ਜਾਂ ਖੇਡਾਂ ਖੇੜਨਾ ਚਾਹਦੇ ਹੋਣਗੇ ਜੇ ਸਰਕਾਰਾਂ ਉਹਨਾਂ ਦਾ ਸਾਥ ਦੇਣਗੀਆਂ ਉਹਨਾਂ ਦਾ ਹੱਕ ਦੇਣਗੀਆਂ ਤਾਂ ਉਹ ਖਿਡਾਰੀ ਸੋਚ ਕੇ ਦੇਖੋ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇੰਡੀਆ ਇੰਡੀਆ ਭਾਰਤ ਦੇਸ਼ ਦਾ ਨਾਮ ਕਿੱਥੇ ਤੱਕ ਬੁਲੰਦੀ ਤੱਕ ਲੈ ਕੇ ਜਾਣਗੇ ਸੋ ਇਨਾਂ ਖਿਡਾਰੀਆਂ ਦਾ ਸਾਥ ਦੇਣਾ ਚਾਹੀਦਾ ਵੈ ਨਾਲ ਖੜਨਾ ਚਾਹੀਦਾ ਵੈ ਮੈਂ ਇੱਕ ਵਾਰੀ ਫੇਰ ਆਪਣੇ ਸਰਕਾਰਾਂ ਨੂੰ ਆਪਣੇ ਪ੍ਰਸ਼ਾਸਨ ਨੂੰ ਔਰ ਮੈਂ ਸਾਰੇ ਉਹਨਾਂ ਆਦਮੀਆਂ ਨੂੰ ਜਿਨ੍ਹਾਂ ਨੇ ਤਰुण ਸ਼ਰਮੇ ਦਾ ਸਾਥ ਦਿੱਤਾ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਧੰਨਵਾਦ